ਪਰ ਬੀਜੇਪੀ ਤਾਂ ਕਹਿੰਦੀ ਆ ਕਿ ਅਸੀਂ kangana ranaut ਦੇ ਇਹਨਾਂ ਬਿਆਨਾਂ ਨਾਲ ਸਹਿਮਤ ਨਹੀਂ, ਉਹਨਾਂ ਨੇ ਤਾਂ ਝਾੜ ਵੀ ਪਾਈ ਆ।
ਉਹ ਉਹਦੇ ਕਹਿਣ ਨੂੰ ਕੀ ਹੈ? ਉਹ ਉਹ ਝਾੜ ਪਾਉਣ ਨੂੰ ਕੀ ਹੈ? ਜਿਵੇਂ ਦੇਵੀਆਂ ਦੇ ਕਈ ਤਰ੍ਹਾਂ ਦੇ ਰੂਪ ਹੁੰਦੇ ਆ ਨਾ, ਇਸ ਤਰ੍ਹਾਂ ਹੀ ਕਈ ਤਰ੍ਹਾਂ ਦੇ ਰੂਪ ਹੁੰਦੇ।
ਜੀ
ਕਈ ਔਰਤਾਂ ਚੰਡਾਲ ਦਾ ਰੂਪ ਵੀ ਧਾਰਨ ਕਰ ਲੈਂਦੀਆਂ। kangana ranaut ਨੇ ਆਪ ਹੀ ਟਵੀਟ ਵੀ ਕੀਤਾ ਹੋਇਆ ਤੇ ਆਪ ਹੀ ਉਹਦੇ ਸੋਸ਼ਲ ਅਕਾਊਂਟ ਦੇ ਉੱਤੇ ਇਹ ਸਭ ਕੁਝ ਲਿਖਿਆ ਹੋਇਆ ਕਿ ਸਾਡੀ ਜਿਹੜੀ ਫਿਲਮ ਇੰਡਸਟਰੀ ਹੈਗੀ ਹੈ, ਇਹ ਬਹੁਤ ਗੰਦੀ ਹੈਗੀ ਹੈ।
ਜੀ। ਨਹੀਂ, ਇਹ ਕਿਸੇ ਮਹਿਲਾ ਦੀ ਇਹ ਬੇਇੱਜ਼ਤੀ ਨਹੀਂ ਮੰਨਦੇ ਤੁਸੀਂ? ਮਹਿਲਾ ਕਮਿਸ਼ਨ ਵੱਲੋਂ ਵੀ ਸਿਮਰਨਜੀਤ ਸਿੰਘ ਮਾਨ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਉਹ ਮਾਫੀ ਮੰਗਣ ਜਦ ਤੱਕ ਹੋ ਗਏ। ਜੀ।
ਵੂਮਨ ਕਮਿਸ਼ਨ ਬਹੁਤ ਢਾਵਾਂ ਮਾਰ ਰਿਹਾ, ਬਹੁਤ ਕਹਿ ਰਿਹਾ ਹੈਗਾ ਕਿ ਇਹ ਔਰਤਾਂ ਨਾਲ ਬਦਸਲੂਕੀ ਹੋਈ ਹੈ, ਇਹ ਔਰਤਾਂ ਦੀ ਸ਼ਾਨ ਬਾਰੇ ਬੋਲਿਆ ਗਿਆ। ਇਸ ਦੇਸ਼ ਦੇ ਵਿੱਚ ਮਰਦਾਂ ਨਾਲ ਵੀ ਬਹੁਤ ਬਹੁਤ ਘਾਣ ਹੁੰਦਾ। ਸਾਡੀਆਂ ਮਾਵਾਂ ਭੈਣਾਂ ਬਾਰੇ ਜਿਹਨੂੰ kangana ranaut ਨੇ ਟਕੇ ਟਕੇ ਦੀ ਕਿਹਾ, ਦੋ ਦੋ ਸੌ ਰੁਪਏ ਦਿਹਾੜੀ ਬਾਰੇ ਕਿਹਾ, ਉਦੋਂ ਇਹ ਵੂਮਨ ਕਮਿਸ਼ਨ ਕਿੱਥੇ ਸੀ? ਸਾਡੇ ਵਰਗੇ ਬੰਦਿਆਂ ਦਾ ਵੀ ਕੋਈ ਮੈਨ ਕਮਿਸ਼ਨ ਹੋਣਾ ਚਾਹੀਦਾ ਸੀ ਨਾ। ਅਸੀਂ ਆਪਣੀ ਬੰਦਿਆਂ ਦੀ ਦਹਾੜ ਉੱਥੇ ਲਾਉਂਦੇ, ਰੋਂਦੇ, ਉੱਥੇ ਜਾ ਕੇ ਢਾਵਾਂ ਮਾਰ ਕੇ ਰੋਂਦੇ ਕਿ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਦੀਆਂ ਕਿਹਾ ਜਾਂਦਾ ਸੀ। beant singh ਅਗਾਸੀ, ਉਹਦਾ ਪੁੱਤਰ ਅਗਾਸੀ ਗੁਰਕਿਰਤ, ਗੁਰਕਿਰਤ ਨੇ ਫਰਾਂਸ ਦੀ ਬੀਬੀ ਹੈਗੀ ਸੀ ਕੇਤੀਆ, ਕੇਤੀਆ ਬੀਬੀ ਹੈਗੀ ਸੀ, ਉਸ ਬੀਬੀ
beant singh ਦਾ ਪੋਤਾ।
beant singh ਦਾ ਪੋਤਾ, ਉਹਦੀ ਬੀਬੀ ਦੇ ਨਾਲ ਬਲਾਤਕਾਰ,
ਜੀ ਜੀ
ਉਹਦੀ ਉਹਦਾ ਪਰਚਾ ਜਿਹੜਾ ਉਹਦਾ ਪਰਚਾ ਜਿਹੜਾ ਦਰਜ ਕਰਾਇਆ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਦਰਜ ਕਰਾਇਆ ਤੇ ਉਹਦੀ ਦਾਦੇ ਦੀ ਸਰਕਾਰ ਦੇ ਵਿੱਚ ਹੀ ਦਰਜ ਕਰਾਇਆ। ਥੰਬ ਜਿਹੜੇ ਹੁੰਦੇ ਆ, ਥੰਬ ਬੰਦਿਆਂ ਨੇ ਹੱਥ ਪਾਏ ਤੇ ਜਿਨ੍ਹਾਂ ਵੱਲ ਕੋਈ ਵੀ ਅੱਖ ਭਰ ਕੇ ਵੀ ਨਹੀਂ ਦੇਖ ਸਕਦਾ ਸੀ, ਤੇ ਜਿਹੜੇ ਕਹਿੰਦੇ ਸੀ ਕਿ ਇਹਨੇ ਚਲੋ ਕੁਛ ਕਰਤਾ ਤੇ ਕੋਈ ਗੱਲ ਨਹੀਂ, ਤੇ ਸਰਦਾਰ ਮਾਨ ਨੇ ਉਹ ਥੰਬ ਢਾਏ ਆ। ਜਦੋਂ ਉੱਥੇ ਕੁਝ ਹੋਇਆ ਹੀ ਨਹੀਂ, ਕਿਸਾਨ ਅੰਦੋਲਨ ਦੇ ਵਿੱਚ ਅਜਿਹੀ ਕੋਈ ਘਟਨਾ ਹੀ ਨਹੀਂ ਹੋਈ ਕਿਸੇ ਸੋਸ਼ਲ ਪਲੇਟਫਾਰਮ ਤੇ ਜਾਂ ਕਿਸੇ ਹੋਰ ਪਲੇਟਫਾਰਮ ਤੇ ਜਾਂ ਕਿਸੇ ਨਿਊਜ਼ ਚੈਨਲ ਤੇ, ਜਦੋਂ ਕੋਈ ਆਇਆ ਹੀ ਨਹੀਂ, ਜਦੋਂ ਕੋਈ ਚੀਜ਼ ਹੀ ਨਹੀਂ ਆਈ ਤੇ ਫਿਰ ਉਸ ਚੀਜ਼ ਬਾਰੇ ਜਦੋਂ ਗੱਲ ਕਰਨੀ ਹੈ ਤੇ ਫਿਰ ਪ੍ਰਧਾਨ ਸਾਹਿਬ ਨੇ ਉਸੇ ਤਜਰਬੇ ਦੀ ਗੱਲ ਕੀਤੀ।
ਜੀ ਜੀ ਜੀ।
ਫਿਰ ਉਹਨਾਂ ਨਾਲ ਕੰਗਨਾ ਇਸ ਕਰਕੇ ਇਹਨਾਂ ਨੇ ਲਿਆਂਦੀ ਹੈ ਕਿ ਕੰਗਨਾ ਤੋਂ ਇਹ ਅੱਗ ਲਵਾਉਣ, ਪੁੱਠੇ ਸਿੱਧੇ ਬਿਆਨ ਦਵਾਉਣ, ਤੇ ਬਿਆਨ ਦਵਾ ਕੇ ਜਦੋਂ ਉਹਦਾ ਕੋਈ ਰਿਐਕਸ਼ਨ ਦੂਸਰਾ ਬੰਦਾ ਦੇਗਾ ਤੇ ਫਿਰ ਉਹਦੇ ਉੱਤੇ ਵੂਮਨ ਕਮਿਸ਼ਨ ਵੀ ਬੋਲੇਗਾ।
ਨਹੀਂ, ਜੇ ਜੇ ਕੰਗਨਾ ਗਲਤ ਸੀ ਤਾਂ ਮਾਨ ਸਾਹਿਬ ਨੂੰ ਵੀ ਗਲਤ ਹੋਣਾ ਚਾਹੀਦਾ ਸੀ।
ਇੱਕ ਉਹਨੇ ਆਪਣੇ ਆਪ ਨੂੰ ਬਹਿਰੂਪੀਆ ਜਿਹਾ ਬੰਦਾ ਉਹਨੇ ਤਿਆਰ ਕਰਕੇ, ਰੂਪ ਤਿਆਰ ਕਰਕੇ ਤੇ ਸੰਤਾਂ ਦਾ ਰੂਪ ਧਾਰ ਕੇ, ਤੇ ਉੱਥੇ ਉਹ ਕੀ ਕਹਿੰਦਾ ਪਿਆ? ਕਹਿੰਦਾ ਤੁਹਾਨੂੰ ਵੋਟ ਚਾਹੀਦਾ, ਸਾਨੂੰ ਖਾਲਿਸਤਾਨ ਚਾਹੀਦਾ ਹੈਗਾ।
ਅੱਜ ਇੱਕ ਵੀ ਬੰਦਾ ਉੱਠਿਆ, ਇੱਕ ਵੀ ਹਿੰਦੂ ਜਿਨੇ emergency ਮੂਵੀ ਦਾ ਵਿਰੋਧ ਕੀਤਾ ਹੋਵੇ, ਕਿਆ ਉਹਨਾਂ ਨੂੰ ਪਤਾ ਨਹੀਂਗਾ?
ਹੂੰ
ਉਦਾਂ ਭਾਈਚਾਰੇ ਦੀ ਆਪਾਂ ਗੱਲ ਕਰਦੇ ਆਂ ਕਿ sikh ਸਾਡੇ ਭਰਾ ਆ ਗਏ ਆ, ਕਿ ਅਸੀਂ ਹਿੰਦੂ ਸਿੱਖਾਂ 'ਚ ਪਾੜ ਨਹੀਂ ਪੈਣ ਦੇਣਾ।
ਹੂੰ ਹੂੰ।
ਅੱਜ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ Nirbhopreet Singh Jaito, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਪਿਛਲੇ ਦਿਨੀ kangana ranaut ਦਾ ਬਿਆਨ ਆਂਦਾ, ਬਿਆਨ ਇਹ ਹੁੰਦਾ ਕਿ ਕਿਸਾਨ ਅੰਦੋਲਨ ਦੌਰਾਨ ਕਿਸਾਨ ਅੰਦੋਲਨ ਦੌਰਾਨ ਉੱਥੇ ਕਿਸਾਨਾਂ ਨੇ ਰੇਪ ਕੀਤੇ ਤੇ ਉੱਥੇ ਮਰਡਰ ਵੀ ਹੋਏ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਹੁਤ ਰੋਸ ਸੀਗਾ kangana ranaut ਦੇ ਖਿਲਾਫ। kangana ranaut ਦੇ ਖਿਲਾਫ ਕਾਫੀ ਲੀਡਰਾਂ ਨੇ ਵੀ ਬਿਆਨਬਾਜ਼ੀ ਕੀਤੀ, ਪਰ ਇੱਕ ਬਿਆਨ ਆਂਦਾ simranjit singh mann ਦਾ ਕਿ kangana ranaut ਨੂੰ ਖੁਦ ਤਜਰਬਾ ਹੋਵੇਗਾ ਤਾਂ ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ। ਇਸ ਬਿਆਨ ਤੋਂ ਬਾਅਦ ਸਿਆਸੀ ਬਹੁਤ ਗਹਿਮਾ ਗਹਿਮੀ ਸ਼ੁਰੂ ਹੋਈ ਵੀ ਆ। simranjit singh mann ਦੇ ਹੱਕ 'ਚ ਵੀ ਕਈ ਨੇਤਾ ਉਤਰ ਰਹੇ ਨੇ, ਕਈ ਖਿਲਾਫ ਵੀ ਉਤਰ ਰਹੇ ਨੇ। ਸਾਡੇ ਨਾਲ ਉਹਨਾਂ ਦੀ ਪਾਰਟੀ ਦੇ ਮੁੱਖ ਬੁਲਾਰੇ ਮੌਜੂਦ ਨੇ ਨਵਨੀਤ ਕੁਮਾਰ ਗੋਪੀ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਬਾਈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਮਾਨ ਸਾਹਿਬ ਦੇ ਇਸ ਬਿਆਨ ਨੂੰ ਜੋ ਉਹਨਾਂ ਨੇ kangana ranaut ਬਾਰੇ ਕਿਹਾ ਕਿ ਉਹਨਾਂ ਨੂੰ ਤਜਰਬਾ ਹੋਵੇਗਾ ਤਾਂ ਉਹ ਕਿਸਾਨਾਂ ਤੋਂ ਇਲਜ਼ਾਮ ਲਾ ਰਹੇ
ਦੇਖੋ, ਪਹਿਲਾਂ ਤੇ ਪ੍ਰਧਾਨ ਸਾਹਿਬ ਨੇ ਕੰਗਨਾ ਨੂੰ ਜਿਹੜਾ ਜਵਾਬ ਦਿੱਤਾ, ਪਹਿਲਾਂ ਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਨਿਊਟਨ ਦਾ ਥਰਡ ਲਾਅ ਜਿਹੜਾ ਹੈਗਾ ਹੈਗਾ ਕਿ ਜਿਹੜਾ ਐਕਸ਼ਨ ਦਾ ਆਪੋਜ਼ਿਟ ਜਿਹੜਾ ਹੁੰਦਾ ਇਕੁਅਲੀ ਉਹ ਰਿਐਕਸ਼ਨ ਤੇ ਹੁੰਦਾ ਹੀ ਆ।
ਨੇ? ਜੀ ਜੀ
ਉਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ kangana ranaut ਨੇ ਆਪ ਹੀ ਟਵੀਟ ਵੀ ਕੀਤਾ ਹੋਇਆ ਤੇ ਆਪ ਹੀ ਉਹਦੇ ਸੋਸ਼ਲ ਅਕਾਊਂਟ ਦੇ ਉੱਤੇ ਇਹ ਸਭ ਕੁਝ ਲਿਖਿਆ ਹੋਇਆ ਕਿ ਸਾਡੀ ਜਿਹੜੀ ਫਿਲਮ ਇੰਡਸਟਰੀ ਹੈਗੀ ਹੈ ਇਹ ਬਹੁਤ ਗੰਦੀ ਹੈਗੀ ਹੈ, ਇੱਥੇ ਬਹੁਤ ਕੁਝ ਔਰਤਾਂ ਨੂੰ ਸਹਿਣਾ ਪੈਂਦਾ ਹੈਗਾ ਤੇ ਬਹੁਤ ਕੁਝ ਹੁੰਦਾ ਉਹਨਾਂ ਦੇ ਨਾਲ।
ਜੀ। ਜੀ। ਜੀ
ਤੇ ਰਹੀ ਗੱਲ ਜੇਕਰ ਉਹਨਾਂ ਨੂੰ ਜਦੋਂ ਉੱਥੇ ਕੁਝ ਹੋਇਆ ਹੀ ਨਹੀਂ ਕਿਸਾਨ ਅੰਦੋਲਨ ਦੇ ਵਿੱਚ, ਅਜਿਹੀ ਕੋਈ ਘਟਨਾ ਹੀ ਨਹੀਂ ਹੋਈ ਕਿਸੇ ਸੋਸ਼ਲ ਪਲੇਟਫਾਰਮ ਤੇ ਜਾਂ ਕਿਸੇ ਹੋਰ ਪਲੇਟਫਾਰਮ ਤੇ ਜਾਂ ਕਿਸੇ ਨਿਊਜ਼ ਚੈਨਲ ਤੇ, ਜਦੋਂ ਕੋਈ ਆਇਆ ਹੀ ਨਹੀਂ, ਜਦੋਂ ਕੋਈ ਚੀਜ਼ ਹੀ ਨਹੀਂ ਆਈ ਤੇ ਫਿਰ ਉਸ ਚੀਜ਼ ਬਾਰੇ ਜਦੋਂ ਗੱਲ ਕਰਨੀ ਹੈ ਤੇ ਫਿਰ ਪ੍ਰਧਾਨ ਸਾਹਿਬ ਨੇ ਉਸੇ ਤਜਰਬੇ ਦੀ ਗੱਲ ਕੀਤੀ ਫਿਰ ਉਹਨਾਂ ਨਾਲ।
ਜੀ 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 ਨਹੀਂ, ਇਹ ਕਿਸੇ ਮਹਿਲਾ ਦੀ ਇਹ ਬੇਇੱਜ਼ਤੀ ਨਹੀਂ ਮੰਨਦੇ ਤੁਸੀਂ? ਮਹਿਲਾ ਕਮਿਸ਼ਨ ਵੱਲੋਂ ਵੀ simranjit singh mann ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਉਹ ਮਾਫੀ ਮੰਗਣ ਜਨਤਕ ਹੋ ਕੇ।
ਮਹਿਲਾਵਾਂ ਕਈ ਤਰ੍ਹਾਂ ਦੀਆਂ ਹੈਗੀਆਂ, ਇਹਨਾਂ ਦੇ ਵਿੱਚ ਵੀ ਔਰਤਾਂ ਦੇ ਕਈ ਤਰ੍ਹਾਂ ਦੇ ਰੂਪ ਹੁੰਦੇ, ਜਿਵੇਂ ਦੇਵੀਆਂ ਦੇ ਕਈ ਤਰ੍ਹਾਂ ਦੇ ਰੂਪ ਹੁੰਦੇ ਆ ਨਾ, ਇਸ ਤਰ੍ਹਾਂ ਹੀ ਕਈ ਤਰ੍ਹਾਂ ਦੇ ਰੂਪ ਹੁੰਦੇ।
ਜੀ ਜੀ
ਕਈ ਔਰਤਾਂ ਚੰਡਾਲ ਦਾ ਰੂਪ ਵੀ ਧਾਰਨ ਕਰ ਲੈਂਦੀਆਂ, ਜਿਹੜੀਆਂ ਪੂਰੇ ਦੇ ਪੂਰੇ ਪਰਿਵਾਰਾਂ ਨੂੰ ਵੀ ਖਾ ਜਾਂਦੀਆਂ, ਤੇ ਕਈ ਦੇਵੀ ਬਣ ਕੇ ਪੂਰੇ ਦੇ ਪੂਰੇ ਪਰਿਵਾਰ ਨੂੰ ਤਾਰ ਦਿੰਦੀਆਂ।
ਜੀ ਜੀ ਜੀ
ਤੇ ਇਹਨਾਂ ਦਾ ਜਿਹੜਾ ਹੈਗਾ ਇਹ ਸਮਾਜ ਨੂੰ kangana ranaut ਦੀ ਕੋਈ ਦੇਣ ਨਹੀਂ ਕੀ। ਜੇਕਰ ਦੇਖਿਆ ਜਾਵੇ ਉਹਨੂੰ ਮੈਂਬਰ ਪਾਰਲੀਮੈਂਟ ਜਿਤਾਇਆ ਮੰਡੀ ਦੇ ਲੋਕਾਂ ਨੇ,
ਜੀ
ਉਹ ਆਪਣੇ ਵਿਧਾਨ ਸਭਾ ਉਹ ਲੋਕ ਸਭਾ ਹਲਕੇ ਦੀ ਗੱਲ ਕਰਦੀ, ਉੱਥੋਂ ਦੇ ਮੰਡੀ ਦੇ ਲੋਕ ਸਭਾ ਹਲਕੇ ਦੀ ਗੱਲ ਕਰਦੀ ਕਿ ਕਿਸਾਨਾਂ ਦੇ ਮੁੱਦੇ ਦੀ ਗੱਲ ਕਰਦੀ?
ਜੀ।
ਉਹਨੇ ਜਾਣ ਬੂਝ ਕੇ ਇਹ ਛੇੜਿਆ। ਇਹਦੇ ਪਿੱਛੇ ਕਾਰਨ ਹੈ, ਇਹਦੇ ਪਿੱਛੇ ਬੀਜੇਪੀ ਆਰਐਸਐਸ ਦੀ ਵੱਡੀ ਸਾਜ਼ਿਸ਼ ਹੈ। ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ ਕਿ ਹਰਿਆਣਾ ਦੇ ਵਿੱਚ ਇਲੈਕਸ਼ਨ ਅਨਾਉਂਸ ਹੋ ਚੁੱਕੇ ਆ।
ਜੀ।
ਇਲੈਕਸ਼ਨ ਅਨਾਉਂਸ ਹੋ ਚੁੱਕੇ ਆ ਤੇ ਜਦੋਂ ਇਲੈਕਸ਼ਨ ਅਨਾਉਂਸ ਹੁੰਦੇ ਆ ਤੇ ਬੀਜੇਪੀ ਹਰ ਵਾਰੀ ਕੋਈ ਨਾ ਕੋਈ ਮੁੱਦਾ ਖੇਡਦੀ ਹੈ। ਕਈ ਕਈ ਵਾਰੀ ਪੁਲਵਾਮਾ ਅਟੈਕ ਹੁੰਦਾ, ਦੇਸ਼ ਦੇ ਜਵਾਨ ਸ਼ਹੀਦ ਹੁੰਦੇ ਆ।
ਜੀ। ਜੀ।
ਕਈ ਵਾਰੀ ਰਾਮ ਮੰਦਿਰ ਦਾ ਮੁੱਦਾ ਆਉਂਦਾ, ਅਧੂਰੇ ਮੰਦਿਰ ਨੂੰ ਫਟਾਫਟ ਪ੍ਰਾਣ ਪ੍ਰਤਿਸ਼ਠਾ ਕਰਕੇ, ਅਧੂਰੇ ਮੰਦਿਰ ਨੂੰ ਤੁਰੰਤ ਬਰ ਤੁਰੰਤ ਉਹਦੀ ਪ੍ਰਾਣ ਪ੍ਰਤਿਸ਼ਠਾ ਕਰਕੇ ਉਹਦੀ ਇਨੌਗਰੇਸ਼ਨ ਕਰਤੀ ਜਾਂਦੀ ਹੈ।
ਜੀ।
ਸ਼ੰਕਰਾਚਾਰਿਆ ਉਹਦੇ ਉੱਤੇ ਆਪੱਤੀ ਕਰਦੇ ਆ।
ਜੀ।
ਤੇ ਤੁਸੀਂ ਦੇਖੋ ਅੱਜ ਉਹ ਮੰਦਿਰ ਵੀ ਚੋਣ ਲੱਗ ਪਿਆ।
ਜੀ।
ਤੇ ਤੁਸੀਂ ਦੇਖੋ ਹੁਣ ਆ ਗਏ ਹਰਿਆਣੇ ਦੇ ਇਲੈਕਸ਼ਨ।
ਜੀ।
ਬੀਜੇਪੀ ਨੂੰ ਪਤਾ ਹੈਗਾ ਕਿ ਅਸੀਂ ਇਲੈਕਸ਼ਨ ਹਰਿਆਣੇ ਦੇ ਵਿੱਚੋਂ ਹਾਰ ਰਹੇ ਹਾਂ, ਬੁਰੀ ਤਰ੍ਹਾਂ ਹਾਰ ਰਹੇ ਹਾਂ।
ਜੀ।
ਬੀਜੇਪੀ ਨੂੰ ਪੂਰਾ ਪਤਾ ਹੈਗਾ ਕਿ ਉਹਨਾਂ ਦੇ ਪੈਰ ਉੱਥੇ ਉਖੜ ਗਏ ਆ ਹਰਿਆਣੇ ਦੇ ਵਿੱਚ। ਹਰਿਆਣਾ ਉਹਦੇ ਨਾਲ ਲੱਗਦੀ, ਪੰਜਾਬ ਦੇ ਨਾਲ ਲੱਗੀ ਲੱਗਦੀ ਸਟੇਟ ਹੈਗੀ ਆ ਸੂਬੇ ਦੇ। ਇਹਨਾਂ ਨੇ ਐਮਰਜੈਂਸੀ ਮੂਵੀ ਉਹਨੂੰ ਅੱਗੇ ਕਰਕੇ ਸਾਰਾ ਤਿਆਰੀ ਬਰ ਤਿਆਰੀ, ਇਹ ਕੋਈ ਇੱਕ ਦਿਨ ਦਾ ਕਨਸੈਪਟ ਨਹੀਂਗਾ। ਜੇਕਰ ਅਸੀਂ ਸੋਚੀਏ ਕਿ ਐਮਰਜੈਂਸੀ ਮੂਵੀ ਕੱਲ ਰਾਤੋਂ ਰਾਤ ਬਣੀ ਤੇ ਅੱਜ ਰਿਲੀਜ਼ ਹੋ ਗਈ ਨਾ, ਇਹ ਇੱਕ ਸੋਚਿਆ ਸਮਝਿਆ ਪਲਾਨ ਹੈਗਾ।
ਜੀ। ਜੀ।
ਸੋਚੋ ਤੁਸੀਂ ਕਿ ਇਲੈਕਸ਼ਨ ਦੇ ਦੌਰਾਨ ਹੀ ਇਹ ਗੱਲਾਂ ਕਿਉਂ ਹੁੰਦੀਆਂ, ਇਲੈਕਸ਼ਨ ਦੇ ਦੌਰਾਨ ਹੀ ਇਹ ਹਿੰਦੂ ਸਿੱਖ ਦੇ ਮਾਮਲੇ ਨੂੰ ਕਿਉਂ ਚੱਕਿਆ ਜਾਂਦਾ ਹੈਗਾ, ਜਦ ਕਿ ਅਸੀਂ ਤੇ ਆਪਣਾ ਘਰਾਂ ਦੇ ਵਿੱਚ ਆਰਾਮ ਨਾਲ ਬੈਠੇ ਹੋਏ ਆ। ਉਹ ਕਿੱਦਾਂ ਆਪਣਾ ਹਿੰਦੂਤਵ ਦਾ ਏਜੰਡਾ ਕਿੱਦਾਂ ਚੱਕ ਕੇ ਲੋਕਾਂ 'ਚ ਪਾੜ ਪਾ ਕੇ ਤੇ ਵੋਟ ਬੈਂਕ ਦੀ ਰਾਜਨੀਤੀ ਕਰਨਗੇ, ਉਹ ਇਹੀ ਦਿਖਾਣਗੇ। ਐਮਰਜੈਂਸੀ ਦਿਖਾ ਕੇ ਉਹਨਾਂ ਨੇ ਦਿਖਾਣਾ ਹੈਗਾ, ਚਾਹੇ ਉਹ 'ਚ ਇੰਦਰਾ ਗਾਂਧੀ ਦਾ ਅਕਸ ਦਿਖਾਣ ਕਿਉਂਕਿ ਉਹਨਾਂ ਨੇ ਉਹਨਾਂ ਨੇ ਤੇ ਕਹਿਣਾ ਨਾ ਕਿ ਅਸੀਂ ਨੈਸ਼ਨਲ ਪਾਰਟੀ ਨਾਲ ਉੱਥੇ ਕੰਟੈਸਟ ਕਰ ਰਹੇ ਹੈਗੇ ਆ।
ਜੀ। ਜੀ।
ਤੇ ਉਹਦੇ ਕਰਕੇ ਉਹਨਾਂ ਨੇ ਸਾਰਾ ਉੱਥੇ ਅਕਸ ਦਿਖਾਣ ਨੂੰ, ਸਾਰੀ ਗੱਲਬਾਤ ਕਰਨ ਨੂੰ ਤੇ ਉਹਦੇ ਵਿੱਚ ਬੁਰਿਆਂ ਬਣਾਤਾ ਮਿਨੋਰਿਟੀਜ਼ ਨੂੰ। ਅੱਜ ਵੂਮਨ ਕਮਿਸ਼ਨ ਤੇ ਉੱਠ ਪਿਆ।
ਜੀ।
ਵੂਮਨ ਕਮਿਸ਼ਨ ਬਹੁਤ ਢਾਵਾਂ ਮਾਰ ਰਿਹਾ, ਬਹੁਤ ਕਹਿ ਰਿਹਾ ਹੈਗਾ ਕਿ ਇਹ ਔਰਤਾਂ ਨਾਲ ਬਦਸਲੂਕੀ ਹੋਈ ਹੈ, ਇਹ ਔਰਤਾਂ ਦੀ ਸ਼ਾਨ ਬਾਰੇ ਬੋਲਿਆ ਗਿਆ। ਇਸ ਦੇਸ਼ ਦੇ ਵਿੱਚ ਮਰਦਾਂ ਨਾਲ ਵੀ ਬਹੁਤ ਬਹੁਤ ਘਾਣ ਹੁੰਦਾ। ਸਾਡੀਆਂ ਮਾਵਾਂ ਭੈਣਾਂ ਬਾਰੇ ਜਿਹਨੂੰ kangana ranaut ਨੇ ਟਕੇ ਟਕੇ ਦੀ ਕਿਹਾ, ਦੋ ਦੋ ਸੌ ਰੁਪਏ ਦਿਹਾੜੀ ਬਾਰੇ ਕਿਹਾ, ਉਦੋਂ ਇਹ ਵੂਮਨ ਕਮਿਸ਼ਨ ਕਿੱਥੇ ਸੀ? ਉਦੋਂ ਵੂਮਨ ਕਮਿਸ਼ਨ ਨੇ ਕੌਗਨੀਜੈਂਸ ਲਿੱਤਾ? ਉਦੋਂ ਵੂਮਨ ਕਮਿਸ਼ਨ ਨੇ ਸੂਓ ਮੋਟੋ ਲਿੱਤਾ? ਉਦੋਂ ਤੇ ਕੋਈ ਚੇਅਰਪਰਸਨ ਨਹੀਂ ਬੋਲਿਆ, ਕੋਈ ਮਿਨੋਰਿਟੀਜ਼ ਕਮਿਸ਼ਨ ਨਹੀਂ ਬੋਲਿਆ, ਕੋਈ ਦੇਸ਼ ਦਾ ਬੰਦਾ ਨਹੀਂ ਬੋਲਿਆ ਉਦੋਂ। ਤੇ ਇਹਨੂੰ ਅੱਜ ਇਹਨੂੰ ਸ਼ੇਰਨੀ ਦਾ ਅਹੁਦਾ ਦੇ ਦਿੱਤਾ। ਫਿਰ ਸਾਡੇ ਵਰਗੇ ਬੰਦਿਆਂ ਦਾ ਵੀ ਕੋਈ ਮੈਨ ਕਮਿਸ਼ਨ ਹੋਣਾ ਚਾਹੀਦਾ ਸੀ ਨਾ। ਅਸੀਂ ਆਪਣੀ ਬੰਦਿਆਂ ਦੀ ਦਹਾੜ ਉੱਥੇ ਲਾਉਂਦੇ, ਰੋਂਦੇ, ਉੱਥੇ ਜਾ ਕੇ ਢਾਵਾਂ ਮਾਰ ਕੇ ਰੋਂਦੇ ਕਿ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਦੀਆਂ ਕਿਹਾ ਜਾਂਦਾ ਸੀ।
ਤੇ ਇਸ ਲਈ ਸਾਡੇ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਧੱਕਾ ਹੁੰਦਾ ਹੈ। ਤੇ ਇਸ ਫਿਲਮ ਬਾਰੇ ਮੈਂ ਹੈਰਾਨ ਹੈਗਾ ਕਿ ਮਿਨੋਰਿਟੀ ਕਮਿਸ਼ਨ ਨੇ ਆਵਾਜ਼ ਕਿਉਂ ਨਹੀਂ ਚੱਕੀ, ਜਦ ਕਿ ਮਿਨੋਰਿਟੀ ਕਮਿਸ਼ਨ ਉੱਥੇ ਬੈਠਾ ਹੋਇਆ, ਉਹ ਆਵਾਜ਼ ਚੱਕਦਾ, ਉਹ ਗੱਲ ਕਰਦਾ ਕਿ ਹਾਂਜੀ ਤੁਸੀਂ ਉੱਥੇ ਇਹ ਫਿਲਮ ਦਿਖਾ ਰਹੇ ਹੋ, ਇਹਦੇ ਨਾਲ ਪੰਜਾਬ ਦਾ ਮਾਹੌਲ ਕੀ ਦੇਸ਼ ਦਾ ਮਾਹੌਲ ਖਰਾਬ ਹੋ ਸਕਦਾ।
ਕਿੰਨਾ ਕਾਰਨਾਂ ਕਰਕੇ ਲੱਗਦਾ ਦੇਸ਼ ਦਾ ਮਾਹੌਲ ਖਰਾਬ ਹੋ ਗਿਆ ਇਸ ਫਿਲਮ ਕਰਕੇ?
ਇਸ ਫਿਲਮ ਕਰਕੇ ਦੇਸ਼ ਦਾ ਮਾਹੌਲ, ਜਿਵੇਂ ਇਹਨਾਂ ਨੇ ਸਾਡੇ ਮਹਾਨ ਜਰਨੈਲ ਸੰਤ ਭਿੰਡਰਾਂ ਵਾਲਿਆਂ ਦਾ ਅਕਸ ਦਿਖਾਇਆ, ਉੱਥੇ ਇੱਕ ਬੰਦਾ ਜਿਹੜਾ ਇੱਕ ਕਲਾਕਾਰ ਹੈਗਾ, ਉਹ ਨਾ ਉਹਨੂੰ ਸਿੱਖੀ ਸਰੂਪ ਦੀ ਕੋਈ ਮਰਿਆਦਾ ਪਤਾ ਹੈਗੀ ਆ, ਨਾ ਉਹਨੂੰ ਕੁਝ ਪਤਾ, ਨਾ ਉਹ ਕੋਈ ਕੇਸ਼ਾਧਾਰੀ ਸਿੱਖ ਹੈਗਾ।
ਜੀ ਜੀ ਜੀ
ਉਹ ਇੱਕ ਉਹਨੇ ਆਪਣੇ ਆਪ ਨੂੰ ਬਹਿਰੂਪੀਆ ਜਿਹਾ ਬੰਦਾ ਉਹਨੇ ਤਿਆਰ ਕਰਕੇ, ਰੂਪ ਤਿਆਰ ਕਰਕੇ ਤੇ ਸੰਤਾਂ ਦਾ ਰੂਪ ਧਾਰ ਕੇ ਤੇ ਉੱਥੇ ਉਹ ਕੀ ਕਹਿੰਦਾ ਪਿਆ, ਕਹਿੰਦਾ ਤੁਹਾਨੂੰ ਵੋਟ ਚਾਹੀਦਾ, ਸਾਨੂੰ ਖਾਲਿਸਤਾਨ ਚਾਹੀਦਾ ਹੈਗਾ। ਇਹਨੂੰ ਪਤਾ ਹੋਣਾ ਚਾਹੀਦਾ ਹੈਗਾ ਕਿ ਸੰਤਾਂ ਨੇ ਪਹਿਲਾਂ ਤੇ ਇਹ ਗੱਲ ਕੀਤੀ ਨਹੀਂ, ਸੰਤਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਮਤੇ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਸੀ, ਜਿਵੇਂ ਪੁਲਿਸ ਦੀਆਂ ਸ਼ਕਤੀਆਂ ਘਟਾਈ ਜਾਣ ਜਾਂ ਹੋਰ ਕਈ ਗੱਲਾਂ ਹੈਗੀਆਂ ਸੀ ਜਿਹਦੇ ਬਾਰੇ ਪੂਰਾ ਵਰਣਨ ਹੈਗਾ।
ਜੀ।
ਉਸ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤੇ ਹਰਮੰਦਰ ਸਾਹਿਬ ਤੇ ਭਾਰਤੀ ਫੌਜਾਂ ਹਮਲਾ ਕਰਨਗੀਆਂ ਤੇ ਉਦੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਗੱਲ ਇਹ ਹੋਈ ਸੀ। ਹੁਣ ਜੇਕਰ ਤੁਸੀਂ ਇਤਿਹਾਸ ਨੂੰ ਗਲਤ ਦਿਖਾਣਾ ਹੈਗਾ ਤੇ ਫਿਰ ਜਦੋਂ ਤੁਸੀਂ ਇਤਿਹਾਸ ਨੂੰ ਆਪਣੇ ਹਿਸਾਬ ਨਾਲ ਦਿਖਾਣਾ ਹੈਗਾ ਤੇ ਫਿਰ ਤੇ ਫਿਰ ਇਹ ਤੇ ਸਭ ਕੁਝ ਗਲਤੀ ਹੈ।
ਤੁਸੀਂ kangana ranaut ਦੇ ਟਵੀਟਾਂ ਬਾਰੇ ਗੱਲ ਕੀਤੀ ਹੈ ਕਿ ਉਹਨਾਂ ਨੇ ਪੰਜਾਬ ਦੀਆਂ ਮਾਵਾਂ ਨੂੰ ਕਿਹਾ ਸੀ ਕਿ ਦੋ ਦੋ ਸੌ ਰੁਪਏ ਦਿਹਾੜੀ ਤੇ ਆਉਂਦੀਆਂ ਨੇ, ਉਹਨਾਂ ਨੇ ਕਿਸਾਨ ਅੰਦੋਲਨ ਨੂੰ ਟਾਰਗੇਟ ਕਰਦੇ ਰਹੇ ਨੇ। ਉਹ ਪੰਜਾਬ ਵਿੱਚ ਇੱਕ ਕਹਿ ਰਹੇ ਨੇ ਕਿ ਪੰਜਾਬੀ ਡਾਕੂ ਨੇ। ਕੀ ਕਾਰਨ ਆ, ਕਿਉਂ kangana ranaut ਇਹੋ ਜਿਹੀਆਂ ਟਿੱਪਣੀਆਂ ਕਰਦੀ ਹੈ ਫਿਰ?
ਦੇਖੋ ਜੀ, kangana ranaut ਨਾ
ਜੇ ਉਹ ਇਹੋ ਜਿਹੀਆਂ ਟਿੱਪਣੀਆਂ ਕਰਦੇ ਆ ਤਾਂ ਫਿਰ ਉਹਨਾਂ ਦਾ ਤਾਂ ਅਕਸ ਡਿੱਗਣਾ ਚਾਹੀਦਾ, ਉਹ ਤਾਂ ਬਹੁਤ ਵੱਡੀ ਬਹੁਮਤ ਤੇ ਜਿੱਤ ਵੀ ਗਏ।
ਬਹੁਮਤ ਤੇ ਇਸ ਕਰਕੇ ਜਿੱਤ ਗਏ ਕਿਉਂਕਿ ਬੀਜੇਪੀ ਨੇ ਉਹਨਾਂ ਨੂੰ ਜਿਤਾਇਆ। ਬੀਜੇਪੀ ਨੇ ਉਹਨਾਂ ਨੂੰ ਇਸ ਕਰਕੇ ਜਿਤਾਇਆ ਕਿ ਬੀਜੇਪੀ ਕੋਲੇ ਕੋਈ ਹੋਰ ਕਾਰਡ ਨਹੀਂ ਗਾ ਅੱਗ ਲਾਉਣ ਨੂੰ।
ਜੀ ਜੀ
ਉਹਨਾਂ ਨੇ ਅੱਗ ਲਾਉਣ ਨੂੰ ਉਹਨਾਂ ਨੂੰ ਬੰਦਾ ਚਾਹੀਦਾ, ਕੋਈ ਕੋਈ ਨਾ ਕੋਈ ਐਸਾ ਬੰਦਾ ਚਾਹੀਦਾ, ਕੋਈ ਚਰਚਿਤ ਚਿਹਰਾ ਚਾਹੀਦਾ ਜਿਹੜਾ ਮਾਹੌਲ ਖਰਾਬ ਕਰ ਸਕੇ। ਤੁਸੀਂ ਦੇਖੋ ਹਮੇਸ਼ਾ ਹੀ ਉਹ ਕਿਹੜੇ ਕਿਰਦਾਰ ਲੈਂਦੇ ਆ, ਤੁਸੀਂ ਗੌਰ ਕਰੋ, ਉਹ ਹਮੇਸ਼ਾ ਕਿਰਦਾਰ ਲੈਂਦੇ ਆ ਜਿਵੇਂ ਰਮਾਇਣ ਦੇ ਪਾਤਰ ਹੁੰਦੇ ਆ, ਜਿਵੇਂ ਮਹਾਭਾਰਤ ਦੇ ਪਾਤਰ ਹੁੰਦੇ ਆ, ਜਿਨ੍ਹਾਂ ਨੇ ਜਿਨ੍ਹਾਂ ਦਾ ਲੋਕਾਂ ਦੇ ਸੈਂਟੀਮੈਂਟਸ ਜੁੜੇ ਹੁੰਦੇ ਆ, ਜਿਹੜੇ ਲੋਕਾਂ ਨੇ ਅਭਿਨੈ ਕੀਤਾ ਹੁੰਦਾ, ਜਿਨ੍ਹਾਂ ਨੂੰ ਦੇਖ ਕੇ ਲੋਕਾਂ ਦੇ ਮਨ 'ਚ ਸ਼ਰਧਾ ਭਾਵਨਾ ਆ ਜਾਂਦੀ, ਉਹਨਾਂ ਨੇ ਉਹ।
ਜੀ ਜੀ
ਪਰ ਅੱਜ ਦੌਰ ਕੁਝ ਹੋਰ ਸੀ। ਪਹਿਲਾਂ ਉਹਨਾਂ ਨੇ ਉਹ ਸਾਰੇ ਕਿਰਦਾਰ ਉਹ ਚੱਕ ਕੇ, ਤੋਂ ਤੁਹਾਨੂੰ ਪਤਾ ਹੈਗਾ, ਉਹ ਚੱਕ ਕੇ ਉਹਨਾਂ ਨੂੰ ਸਾਰਿਆਂ ਨੂੰ, ਕਿਸੇ ਨੂੰ ਰਾਜ ਸਭਾ ਲਾਤਾ, ਕਿਸੇ ਨੂੰ ਹੁਣ ਤੁਸੀਂ ਇਹ ਇਹ ਜਿਹੜਾ ਜਿਨ੍ਹਾਂ ਨੇ ਰਮਾਇਣ ਦੇ ਵਿੱਚ ਰਾਮ ਸ਼੍ਰੀ ਰਾਮ ਦਾ ਰੋਲ ਕੀਤਾ, ਉਹ ਵੀ ਉਹਨਾਂ ਨੇ ਉਹਨਾਂ ਨੇ ਇਲੈਕਸ਼ਨ ਕੰਟੈਸਟ ਕੀਤੇ।
ਜੀ। ਰੋਲ ਕੀਤਾ ਸੀ ਪਲੇ। ਜੀ ਜੀ।
ਇਹ ਮੈਂ ਤੁਹਾਨੂੰ ਤਾਂ ਦੱਸਣ ਲੱਗਾਂਗਾ ਕਿ ਇਹ ਲੋਕਾਂ ਦੇ ਸੈਂਟੀਮੈਂਟਸ ਨੂੰ ਫੜਦੇ ਆ, ਲੋਕਾਂ ਦੇ ਸੈਂਟੀਮੈਂਟਸ ਫੜ ਕੇ ਇਹ ਦਿਖਾਉਂਦੇ ਹੈਗੇ ਆ ਤੇ ਕਿ ਅਸੀਂ ਤੁਹਾਡੇ ਲਈ ਜੋ ਕੁਝ ਕਰ ਰਹੇ ਹੈਗੇ ਆ ਉਹ ਇੱਕ ਰੱਬ ਸਮਾਨ ਹੈਗਾ। ਇਹ ਆਪਣੀ ਪਾਰਟੀ ਨੂੰ ਮਤਲਬ ਕਿ ਉਸ ਤਰ੍ਹਾਂ ਰਿਪਰੈਜ਼ੈਂਟ ਕਰਦੇ ਹੈਗੇ। ਤੇ ਕੰਗਨਾ ਇਸ ਕਰਕੇ ਇਹਨਾਂ ਨੇ ਲਿਆਂਦੀ ਹੈ ਕਿ ਕੰਗਨਾ ਤੋਂ ਇਹ ਅੱਗ ਲਵਾਣ, ਪੁੱਠੇ ਸਿੱਧੇ ਬਿਆਨ ਦਵਾਨ, ਤੇ ਬਿਆਨ ਦਵਾ ਕੇ ਜਦੋਂ ਉਹਦਾ ਕੋਈ ਰਿਐਕਸ਼ਨ ਦੂਸਰਾ ਬੰਦਾ ਦੇਗਾ ਤੇ ਫਿਰ ਉਹਦੇ ਉੱਤੇ ਵੂਮਨ ਕਮਿਸ਼ਨ ਵੀ ਬੋਲੇਗਾ।
ਨਹੀਂ, ਜੇ ਜੇ ਕੰਗਨਾ ਗਲਤ ਸੀ ਤਾਂ ਮਾਨ ਸਾਹਿਬ ਨੂੰ ਵੀ ਗਲਤ ਹੋਣਾ ਚਾਹੀਦਾ ਸੀ।
ਮਾਨ ਸਾਹਿਬ ਨੇ ਤੇ ਕੋਈ ਗਲਤੀ ਕੀਤੀ ਨਹੀਂ ਗੀ, ਮਾਨ ਸਾਹਿਬ ਨੇ ਤੇ ਉਹਦੀ ਗੱਲ ਦਾ ਜਵਾਬ ਦਿੱਤਾ ਹੈ।
ਤੁਹਾਡੀ ਪਾਰਟੀ ਪਹਿਲਾਂ ਕਦੇ ਮਹਿਲਾ ਨਾਲ ਖੜੀ ਆ? ਕਦੇ ਧੱਕਾ ਹੋਇਆ ਹੋਵੇ ਕਿਸੇ ਔਰਤ ਨਾਲ?
ਸਾਡੀ ਪਾਰਟੀ ਉਹ ਮਹਿਲਾਵਾਂ ਨਾਲ ਖੜੀ ਹੈ ਜਿਨ੍ਹਾਂ ਨਾਲ ਅੱਜ ਤੱਕ ਕੋਈ ਨਹੀਂ ਖੜਿਆ, ਜਿਵੇਂ ਕਿ ਰੂਪਨ ਦਿਓਲ ਕੌਰ ਬਜਾਜ ਹੈਗੀ ਸੀ, ਆਈਏਐਸ ਹੈਗੀ ਸੀ ਜੀ।
ਜਿਵੇਂ? ਜੀ
ਇਹ ਇਹ ਜਿਹੜੇ ਕੇਪੀਐਸ ਗਿੱਲ ਹੈਗੇ ਸੀ ਨਾ ਜੀ, ਕੇਪੀਐਸ ਗਿੱਲ ਉਸ ਟਾਈਮ ਤੇ ਤੁਹਾਨੂੰ ਪਤਾ ਹੈਗਾ ਬਹੁਤ ਵੱਡੇ ਸੀਨੀਅਰ ਅਫਸਰ ਹੈਗੇ ਸੀ।
ਜੀ
ਉਹਨਾਂ ਨੇ ਰੂਪਨ ਦਿਓਲ ਕੌਰ ਬਜਾਜ ਜਿਹੜੀ ਆਈਏਐਸ ਹੈਗੀ ਸੀ, ਉਹਨਾਂ ਦੇ ਹੱਥ ਮਾਰਿਆ ਸੀ, ਉਹਨਾਂ ਦੇ ਬੈਕ ਤੇ ਹੱਥ ਮਾਰਿਆ ਸੀ ਤੇ ਉਹਦੀ ਸ਼ਿਕਾਇਤ ਉਹ ਲੈ ਕੇ ਗਵਰਨਰ ਕੋਲੇ ਪੁੱਜੇ ਸੀ।
ਜੀ।
ਤੇ ਜਦੋਂ ਗਵਰਨਰ ਨੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਉਹਨਾਂ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕੀਤਾ ਸੀ।
ਜੀ।
ਜਦੋਂ ਹਾਈ ਕੋਰਟ ਤੋਂ ਵੀ ਗੱਲ ਨਹੀਂ ਬਣੀ, ਫਿਰ ਦੇਸ਼ ਦੀ ਸਰਵੋੱਚ ਨਿਆਲਿਆ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੂੰ ਲੈ ਕੇ ਗਏ ਸੀ ਤੇ ਉੱਥੋਂ ਜਾ ਕੇ ਉਹਨਾਂ ਨੂੰ ਸਜ਼ਾ ਕਰਾਈ ਸੀ। ਪਹਿਲਾ। ਦੂਜਾ ਜਿਹੜਾ beant singh ਹੈਗਾ ਸੀ, ਉਹਦਾ ਪੁੱਤਰ ਹੈਗਾ ਸੀ ਗੁਰਕਿਰਤ। ਗੁਰਕਿਰਤ ਨੇ ਫਰਾਂਸ ਦੀ ਬੀਬੀ ਹੈਗੀ ਸੀ ਕੇਤੀਆ, ਕੇਤੀਆ ਬੀਬੀ ਹੈਗੀ ਸੀ, ਉਸ ਬੀਬੀ
beant singh ਦਾ ਪੋਤਾ।
beant singh ਦਾ ਪੋਤਾ, ਉਹਦੀ ਬੀਬੀ ਦੇ ਨਾਲ ਬਲਾਤਕਾਰ,
ਜੀ। ਜੀ।
ਉਹਦੀ ਉਹਦਾ ਪਰਚਾ ਜਿਹੜਾ ਉਹਦਾ ਪਰਚਾ ਜਿਹੜਾ ਦਰਜ ਕਰਾਇਆ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਦਰਜ ਕਰਾਇਆ ਤੇ ਉਹਦੀ ਦਾਦੇ ਦੀ ਸਰਕਾਰ ਦੇ ਵਿੱਚ ਹੀ ਦਰਜ ਕਰਾਇਆ। ਉਹਦੇ ਦਾਦੇ ਦੀ ਸਰਕਾਰ ਦੇ ਵਿੱਚ ਹੀ ਸਰਦਾਰ ਮਾਨ ਨੇ ਪਰਚਾ ਦਰਜ ਕਰਾਇਆ ਗਾ। ਤੇ ਐਸੇ ਹੋਰ ਬਿਲਕਿਸ ਬਾਨੋ ਲਾ ਲਓ ਤੁਸੀਂ, ਮਤਲਬ ਕਿ ਐਸੇ ਕਈ ਇਨਸੀਡੈਂਟ ਹੈਗੇ ਆ ਜਿਹਦੇ ਵਿੱਚ ਸਰਦਾਰ ਮਾਨ ਨੇ ਬੀਬੀਆਂ ਦੀ ਇੱਜ਼ਤ ਵੀ ਢੱਕੀ ਹੈ ਤੇ ਹਮੇਸ਼ਾ ਬੀਬੀਆਂ ਦੇ ਨਾਲ ਖੜੇ ਆ। ਸੋ ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਗੀ ਕਿ ਮਾਨ ਸਾਹਿਬ ਬੀਬੀਆਂ ਦਾ ਸਤਿਕਾਰ ਕਿੰਨਾ ਕਰਦੇ ਹੈਗੇ ਆ ਤੇ ਕਿੰਨਾ ਨਹੀਂ ਕਰਦੇ ਹੈਗੇ। ਇਹ ਜਿਹੜੇ ਅੱਜ ਗੱਲਾਂ ਕਰ ਰਹੇ ਹੈਗੇ ਆ ਸਰਦਾਰ ਮਾਨ ਦੇ ਕਿਰਦਾਰ ਬਾਰੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਰਦਾਰ ਮਾਨ ਨੇ ਉਹਨਾਂ ਬੀਬੀਆਂ ਦੀ ਰੱਖਿਆ ਕੀਤੀ ਜਿਨ੍ਹਾਂ ਨੂੰ ਥੰਬ ਥੰਬ ਜਿਹੜੇ ਹੁੰਦੇ ਆ, ਥੰਬ ਬੰਦਿਆਂ ਨੇ ਹੱਥ ਪਾਏ ਤੇ ਜਿਨ੍ਹਾਂ ਵੱਲ ਕੋਈ ਵੀ ਅੱਖ ਭਰ ਕੇ ਵੀ ਨਹੀਂ ਦੇਖ ਸਕਦਾ ਸੀ, ਤੇ ਜਿਹੜੇ ਕਹਿੰਦੇ ਸੀ ਕਿ ਇਹਨੇ ਚਲੋ ਕੁਛ ਕਰਤਾ ਤੇ ਕੋਈ ਗੱਲ ਨਹੀਂ, ਤੇ ਸਰਦਾਰ ਮਾਨ ਨੇ ਉਹ ਥੰਬ ਢਾਏ ਆ। ਸਰਦਾਰ ਸਰਦਾਰ ਮਾਨ ਦਾ ਰਿਕਾਰਡ ਹੈਗਾ। ਤੇ ਇਸ ਲਈ ਸਰਦਾਰ ਮਾਨ ਨੂੰ ਤੇ ਇਹਨਾਂ ਨੂੰ ਦੱਸਣ ਦੀ ਲੋੜ ਨਹੀਂ ਗੀ ਕਿ ਸਰਦਾਰ ਮਾਨ ਬੀਬੀਆਂ ਦੀ ਕਿੰਨੀ ਕੁ ਇੱਜ਼ਤ ਕਰਦੇ ਆ ਤੇ ਨਹੀਂ ਕਰਦੇ। ਹੁਣ ਜੇਕਰ ਕੋਈ ਬੀਬੀ ਹੀ ਗਲਤ ਬੋਲੀ ਜਾਏਗੀ, ਹੁਣ ਜਿਹਦੇ ਮੂੰਹ ਤੇ ਕੰਟਰੋਲ ਹੀ ਨਹੀਂਗਾ, ਜਿਹਦੀ ਜ਼ਬਾਨ ਤੇ ਕੰਟਰੋਲ ਹੀ ਨਹੀਂਗਾ, ਉਹ ਗਲਤ ਬੋਲੀ ਜਾਏਗੀ ਸਾਡੇ ਸਹੀ ਕਿਸਾਨ ਅੰਦੋਲਨ ਬਾਰੇ, ਜਿੱਥੇ ਕਿ ਲੰਗਰ ਵੀ ਚੱਲਦੇ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੈਗਾ ਸੀ, ਤੇ ਜਦੋਂ ਉਸ ਜਗ੍ਹਾ ਤੇ, ਜਿਸ ਜਗ੍ਹਾ ਤੇ ਪ੍ਰਕਾਸ਼ ਹੋਵੇ, ਜਿਹੜੇ ਸਿੱਖਾਂ ਦੇ ਗੁਰੂ ਹੋ ਗਏ ਆ, ਤੇ ਉਸ ਜਗ੍ਹਾ ਤੇ ਪ੍ਰਕਾਸ਼ ਹੋਵੇ, ਲੰਗਰ ਪਾਣੀ ਚੱਲਦਾ ਹੋਵੇ ਤੇ ਮਰਿਆਦਾ ਦੇ ਨਾਲ ਬੀਬੀਆਂ ਸਿੱਖ ਸਿਰ ਢੱਕ ਕੇ ਬੈਠੀਆਂ ਹੋਣ ਤੇ ਉਸ ਜਗ੍ਹਾ ਤੇ ਇਹ ਗੱਲ ਕਰੇ ਕਿ ਇੱਥੇ ਬਲਾਤਕਾਰ ਵਰਗੀਆਂ ਘਟਨਾਵਾਂ ਹੁੰਦੀਆਂ, ਫਿਰ ਇਹਨੂੰ ਜਵਾਬ ਦੇਣਾ ਕਿਆ ਉਚਿਤ ਨਹੀਂ ਗਾ?
ਜੀ, ਜੀ, ਜੀ,
ਇਹ ਤੇ ਜਵਾਬ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਹੁਤ ਹੱਦ ਦੇ ਵਿੱਚ ਰਹਿ ਕੇ ਤੇ ਬਹੁਤ ਲਿਆਕਤ ਨਾਲ ਤੇ ਬਹੁਤ ਤਜਰਬੇ ਨਾਲ ਦਿੱਤਾ। ਹੋ ਸਕਦਾ ਕਿ ਜੇਕਰ ਹੋ ਸਕਦਾ ਕੋਈ ਹੋਰ ਬੰਦਾ ਹੁੰਦਾ ਤੇ ਉਹ ਉਸ ਲਿਆਕਤ ਤੋਂ ਬਾਹਰ ਹੋ ਜਾਂਦਾ, ਕਿਉਂਕਿ ਜੋ ਇਹਨੇ ਗੱਲ ਕੀਤੀ ਹੈ ਉਹ ਸਹਾਰਨਯੋਗ ਨਹੀਂ ਗੀ।
ਜੀ,
ਗੱਲ ਤੇ ਇੰਨੀ ਕੁ ਹੈਗੀ ਆ।
ਹੁਣ kangana ranaut ਦੀ ਫਿਲਮ ਆ ਰਹੀ ਹੈ Emergency. Kangana ranaut ਦਾ ਕਹਿਣਾ ਕਿ ਮੈਨੂੰ ਇਹ ਫਿਲਮ ਕਰਕੇ ਮੈਨੂੰ ਧਮਕੀਆਂ ਵੀ ਮਿਲ ਰਹੀਆਂ, ਸੈਂਸਰ ਬੋਰਡ ਵੀ ਕਹਿ ਰਿਹਾ ਕਿ ਅਸੀਂ ਨਹੀਂ ਸਰਟੀਫਿਕੇਟ ਦੇ ਸਕਦੇ, ਸਾਨੂੰ ਵੀ ਧਮਕੀਆਂ ਮਿਲ ਰਹੀਆਂ।
ਹੂੰ ਜੇਕਰ Emergency ਨੂੰ ਸੈਂਸਰ ਬੋਰਡ ਨੇ ਸਰਟੀਫਿਕੇਟ ਜਾਰੀ ਨਹੀਂ ਕੀਤਾ ਤੇ ਮੈਂ ਸੈਂਸਰ ਬੋਰਡ ਦਾ ਵੀ ਧੰਨਵਾਦ ਕਰਦਾਂਗਾ ਤੇ ਉਹਨਾਂ ਨੇ ਬਹੁਤ ਸੂਝ-ਬੂਝ ਦਾ ਪਰਿਚੈ ਦਿੱਤਾ, ਕਿਉਂਕਿ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਨੂੰ ਜੇਕਰ ਸੈਂਸਰ ਬੋਰਡ ਰੋਕ ਸਕਦੀ ਹੈ, ਜੋ ਸੱਚ ਹੈਗਾ ਸੀ, ਜੋ ਇਤਿਹਾਸ ਹੈਗਾ ਸੀ, ਜਿਨ੍ਹਾਂ ਨੇ ਇੰਨੀਆਂ ਲਵਾਰਸ ਲਾਸ਼ਾਂ ਦਾ ਹਿਸਾਬ ਕੱਢਿਆ ਸੀ, ਉਸ ਇਤਿਹਾਸ ਬਾਰੇ ਤੇ ਉਹ ਤੇ ਮੂਵੀ ਨਹੀਂ ਰਿਲੀਜ਼ ਹੋਣ ਦਿੱਤੀ, ਕਿਉਂਕਿ ਉਹ ਸੱਚ ਸੀ।
ਕੀ ਕਹਿਣਾ ਚਾਹੋਗੇ? ਜੀ, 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 ਜੀ,
ਇਹ ਤੇ ਹੁਣ ਤਾਂ ਪਿੱਟ ਰਹੀ ਹੈ ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਜਿਹੜਾ ਇਹਦਾ ਮਨਸੂਬਾ ਸੀ, ਮਨਸੂਬਾ ਤੇ ਕਾਮਯਾਬ ਹੀ ਨਹੀਂ ਹੋ ਪਾਇਆ।
ਜੀ,
ਇਹਦਾ ਮਨਸੂਬਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਅੱਗ ਲਾਵਾਂਗੇ, ਦੇਸ਼ ਦੇ ਵਿੱਚ ਅੱਗ ਲਾਵਾਂਗੇ ਤੇ ਦੇਸ਼ ਦੇ ਵਿੱਚ ਅੱਗ ਲਾ ਕੇ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਜਿੱਤ ਹਾਸਲ ਕਰਾਂਗੇ, ਉੱਥੇ ਪ੍ਰਚੰਡ ਬਹੁਮਤ ਦਿਖਾਵਾਂਗੇ, ਅਸੀਂ ਦਿਖਾਵਾਂਗੇ ਕਿ ਇਸ ਦੇਸ਼ ਦੇ ਵਿੱਚ
ਸ਼ਾਂਤੀ ਬੀਜੇਪੀ ਬਣਾ ਸਕਦੀ ਹੈ,
ਸ਼ਾਂਤੀ ਹੀ ਬੀਜੇਪੀ ਬਣਾ ਸਕਦੀ ਹੈ, ਕਿ ਜਿਹੜੀ ਕਾਂਗਰਸ ਹੈਗੀ ਸੀ ਉਹਨਾਂ ਨੇ ਤੇ ਅੱਗ ਲਾਈ ਸੀ ਤੇ ਸਿੱਖਾਂ ਨੇ ਬਹੁਤ ਧੱਕਾ ਕੀਤਾ ਸੀ, ਬਹੁਤ ਜੈਨੋਸਾਈਡ ਹੋਇਆ ਸੀ।
ਜੀ, ਜੀ, ਜੀ,
ਉਹ ਮਤਲਬ ਕਿ ਉਹਨਾਂ ਨੇ ਸਾਰਿਆਂ ਨੂੰ ਇੱਕੋ ਵਾਰੀ ਦੇ ਵਿੱਚ ਇੱਕ ਫਿਲਮ ਦੇ ਵਿੱਚ ਲੈ ਕੇ ਹਰਿਆਣਾ ਦਾ ਇਲੈਕਸ਼ਨ ਜਿੱਤਣ ਕਰਕੇ ਇਹ ਸਾਰੀ ਗੇਮ ਪ੍ਰੀ ਪਲਾਨਡ ਹੋਈ ਹੈ। ਇਹ ਤੇ ਬੜੇ ਮੰਥਨ ਕੀਤਾ ਜਾਵੇ, ਬੜੇ ਧਿਆਨ ਨਾਲ ਇਹਨੂੰ ਸਾਰੇ ਫਿਰਕਿਆਂ ਨੂੰ ਸੋਚਣ ਦੀ ਲੋੜ ਹੈ।
ਪਰ ਬੀਜੇਪੀ ਤਾਂ ਕਹਿੰਦੀ ਆ ਕਿ ਅਸੀਂ kangana ranaut ਦੇ ਇਹਨਾਂ ਬਿਆਨਾਂ ਨਾਲ ਸਹਿਮਤ ਨਹੀਂ, ਉਹਨਾਂ ਨੇ ਤਾਂ ਝਾੜ ਵੀ ਪਾਈ ਆ।
ਉਹ ਉਹਦੇ ਕਹਿਣ ਨੂੰ ਕੀ ਹੈ, ਉਹ ਉਹ ਝਾੜ ਪਾਉਣ ਨੂੰ ਕੀ ਹੈ?
ਜੀ,
ਝਾੜ ਪਾ ਕੇ ਤੇ ਕੋਈ ਲਾਭ ਥੋੜੀ ਹੈ।
ਜੀ,
ਜਾਂ ਤੇ ਉਹਨੂੰ ਨਿਸ਼ਕਾਸਿਤ ਕਰਦੇ ਪਾਰਟੀ ਤੋਂ, ਉਹਦੀ ਮੈਂਬਰਸ਼ਿਪ, ਮੁੱਢਲੀ ਮੈਂਬਰਸ਼ਿਪ ਰੱਦ ਕਰਦੇ, ਉਹਨੂੰ ਸਜ਼ਾ ਦਿੰਦੇ ਕੋਈ, ਉਹ ਤੇ ਉਹਨਾਂ ਨੇ ਕੋਈ ਵੀ ਨਹੀਂ ਕੀਤਾ।
ਜੀ, ਜੀ,
ਜੇਕਰ ਗਲਤ ਬੋਲਣ ਤੇ, ਗਲਤ ਬਿਆਨਬਾਜ਼ੀ ਕਰਨ ਤੇ ਸਾਡੇ ਬੱਚਿਆਂ ਦੇ ਉੱਤੇ ਐਨ ਐਸ ਏ ਲੱਗ ਸਕਦਾ।
ਜੀ,
ਤੇ ਫਿਰ ਕੰਗਨਾ ਤੇ ਕਿਉਂ ਨਹੀਂ ਲੱਗ ਸਕਦਾ? ਹੁਣ ਇੱਕ ਐਮਪੀ ਅੰਦਰ ਹੈ ਜੇਲ੍ਹ ਦੇ ਵਿੱਚ, ਐਨਐਸਏ ਉੱਤੇ ਲੱਗੀ ਹੋਈ ਹੈ। ਉਹ ਵੀ ਤੇ ਸਟੇਟਮੈਂਟਾਂ ਕਰਕੇ ਕਹਿੰਦੇ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ।
ਜੀ ਜੀ
ਦਾ ਹਿੰਦੂ ਅਖਬਾਰ ਦੇ ਵਿੱਚ ਏਡੇ ਏਡੇ ਵੱਡੇ ਆਰਟੀਕਲ ਲੱਗਦੇ ਸੀ ਕਿ ਪੰਜਾਬ ਦੇ ਵਿੱਚ ਅਸ਼ਾਂਤੀ ਗਈ, ਪੰਜਾਬ ਦੇ ਵਿੱਚ ਅਸ਼ਾਂਤੀ ਗਈ ਆ।
ਜੀ ਜੀ
ਬੜੇ ਵੱਡੇ ਆਰਟੀਕਲ ਲੱਗਦੇ ਸੀ। ਰੋਜ਼ ਆਰਟੀਕਲ ਲਾ ਲਾ ਕੇ ਉਹਨਾਂ ਨੇ ਬਸ ਮਾਹੌਲ ਗਰਮ ਕਰਨਾ ਸੀ, ਕਰ ਕਰਕੇ ਕਰ ਕਰਕੇ ਉਹਨਾਂ ਨੇ ਉਹ ਮਨਸੂਬੇ 'ਚ ਕਾਮਯਾਬ ਹੋ ਗਏ। ਹੁਣ ਵੀ ਜਦੋਂ ਇਹ ਕਰਦੀ ਪਈ ਹੈ ਤੇ ਕਿਤੇ ਵੀ ਕੋਈ ਗੱਲ ਨਹੀਂ ਹੁੰਦੀ। ਧਰਿੰਦਰ ਸ਼ਾਸਤਰੀ ਕਰਦਾ ਉਦੋਂ ਕੋਈ ਗੱਲ ਨਹੀਂ ਹੁੰਦੀ, ਉਹ ਵੀ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਉਦੋਂ ਵੀ ਕੋਈ ਗੱਲ।
ਜੀ
ਇਹ ਸੰਘੀ ਢਾਂਚਾ ਮੁਲਕ ਹੈ ਦੇਸ਼, ਇੱਥੇ ਹਰ ਤਰ੍ਹਾਂ ਦੇ ਲੋਕ ਰਹਿੰਦੇ ਹੈਗੇ ਆ।
ਜੀ
ਇੱਥੇ ਸੰਘੀ ਢਾਂਚਾ ਮੁਲਕ ਹੋਣ ਕਰਕੇ ਹਰ ਫਿਰਕੇ ਦੇ ਹਰ ਲੋਕ ਰਹਿੰਦੇ ਆ, ਉਹਨਾਂ ਸਭ ਦਾ ਸਤਿਕਾਰ ਹੈਗਾ।
ਜੀ।
ਤੇ ਜਦੋਂ ਸਾਰੇ ਲੋਕ ਰਹਿੰਦੇ ਹੈਗੇ ਆ ਤੇ ਕਿੱਦਾਂ ਇੱਕ ਬੰਦੇ ਕਹਿ ਦੇਣਗੇ ਜੀ ਕਿ ਇਹ ਹਿੰਦੂ ਰਾਸ਼ਟਰ ਬਣਾਵਾਂਗੇ?
ਤੁਸੀਂ ਬਿਲੋਂਗ ਕਰਦੇ ਹੋ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ, ਤੇ ਸਿਮਰਨਜੀਤ ਸਿੰਘ ਮਾਨ ਗੱਲ ਕਰਦੇ ਆ ਖਾਲਿਸਤਾਨ ਬਣਾਉਣ ਦੀ, ਕੀ ਤੁਸੀਂ ਉਹਨਾਂ ਦੇ ਇਸ ਫੈਸਲੇ ਨਾਲ ਸਹਿਮਤ ਹੋ ਪੂਰੇ?
ਬਿਲਕੁਲ ਕਰਦੇ ਹਾਂ, ਮੈਂ ਬਿਲਕੁਲ ਸਹਿਮਤ ਹਾਂ। ਤਾਂ ਹੀ ਤੇ ਮੈਂ ਸਰਦਾਰ
ਕਿਹੜੀਆਂ ਗੱਲਾਂ ਕਰਕੇ ਲੋੜ ਆ ਖਾਲਿਸਤਾਨ ਦੀ?
ਖਾਲਿਸਤਾਨ ਦੀ ਲੋੜ ਇਸ ਕਰਕੇ ਹੈਗੀ ਹੈ, ਜਿਹੜਾ ਪੰਜਾਬ ਦੇ ਵਿੱਚ ਜੋ ਨਸ਼ਾ ਚੱਲ ਰਿਹਾ ਹੈਗਾ, ਜਿਹੜਾ ਅੱਜ ਤੱਕ ਕਿਸੇ ਕੋ ਕੰਟਰੋਲ ਨਹੀਂ ਹੋਇਆ।
ਜੀ ਜੀ
ਪੰਜਾਬ ਦੇ ਵਿੱਚ ਬਾਰ-ਬਾਰ ਕਹੀ ਜਾਂਦੇ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਅਸ਼ਾਂਤੀ ਫੈਲਾਉਂਦਾ।
ਜੀ।
ਤੁਸੀਂ ਮੈਨੂੰ ਇਹ ਤੇ ਦੱਸੋ, ਸਿਮਰਨਜੀਤ ਸਿੰਘ ਮਾਨ ਨੂੰ ਰਾਜ ਭਾਗ ਕਿੰਨੇ ਦਿੱਤਾ?
ਹੂੰ
ਦਿੱਤਾ ਕਿਸੇ ਅੱਜ ਤੱਕ ਲੋਕਾਂ ਨੇ?
ਹੂੰ
ਕੋਈ ਉਹਦੀ ਸਰਕਾਰ ਬਣਾਈ?
ਜੀ।
ਕੋਈ ਉਹਨੂੰ ਸੀਐਮ ਬਣਾਇਆ?
ਹੂੰ
ਅੱਜ ਸੀਐਮ ਬਣਾਇਆ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੂੰ, ਹੁਣ ਰੋਂਦੇ ਪਏ ਆ ਕਿਉਂਕਿ ਉਹ ਝੂਠ ਬੋਲ ਕੇ ਆਏ ਸੱਤਾ ਦੇ ਵਿੱਚ।
ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜੇਕਰ ਗੱਲ ਕੀਤੀ, ਉਹਨਾਂ ਨੇ ਆਪਣੇ ਖਿੱਤੇ ਦੀ ਗੱਲ ਕੀਤੀ ਸੀ ਜੋ ਪਹਿਲੀਆਂ ਸਰਕਾਰਾਂ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀ।
ਜੀ।
ਸਰਕਾਰਾਂ ਨੇ ਵਾਅਦਾ ਕੀਤੇ ਸੀ ਕਿ ਤੁਹਾਨੂੰ ਆਜ਼ਾਦੀ ਮਾਣਨ ਨੂੰ ਤੁਹਾਨੂੰ ਅਲੱਗ ਇੱਕ ਖਿੱਤਾ ਦਿੱਤਾ ਜਾਏਗਾ।
ਹੂੰ
ਉਹ ਤੇ ਉਹਦੀ ਗੱਲ ਕਰਦੇ ਆ, ਉਹ ਕੋਈ ਆਪਣੀ ਗੱਲ ਥੋੜੀ ਕਰ ਰਹੇ ਆ। ਉਹ ਤੇ ਉਹਨਾਂ ਨੇ ਗੱਲ ਕੀਤੀ ਸੀ ਕਿ ਜਦੋਂ ਆਜ਼ਾਦੀ ਵੇਲੇ ਤੁਹਾਨੂੰ ਤੁਹਾਡੇ ਨਾਲ ਜਿਹੜੇ ਪ੍ਰੋਮਿਸ ਹੋਏ ਸੀ, ਜਿਹੜੇ ਗੋਲ ਟੇਬਲ ਦੇ ਸਮਝੌਤੇ ਹੈਗੇ ਸੀ, ਉਹ ਪ੍ਰੋਮਿਸਾਂ ਦੇ ਤਹਿਤ ਹੀ ਤੁਹਾਡੇ ਤੁਹਾਨੂੰ ਉਹ ਅਕਸ ਦਿਖਾਣਾ ਚਾਹੁੰਦੇ ਆ। ਫਿਰ ਉਸ ਤੋਂ ਬਾਅਦ ਉਹ ਇਹ ਅਕਸ ਦਿਖਾਣਾ ਚਾਹੁੰਦੇ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਜਿੰਨੇ ਫਿਰਕੇ ਰਹਿੰਦੇ। ਇੱਥੇ ਅੱਜ ਸਥਿਤੀ ਇਹ ਪੈਦਾ ਹੋ ਗਈ ਆ, ਬੀਜੇਪੀ ਸਰਕਾਰ ਜਦ ਦੀ ਆਈ ਆ, ਹਿੰਦੂ ਨੂੰ ਸਿੱਖਾਂ ਦਾ ਦੁਸ਼ਮਣ ਬਣਾਤਾ।
ਜੀ।
ਤੁਸੀਂ ਦੇਖੋ, ਅੱਜ ਇੱਕ ਵੀ ਬੰਦਾ ਉੱਠਿਆ, ਇੱਕ ਵੀ ਹਿੰਦੂ ਜਿੰਨੇ ਐਮਰਜੈਂਸੀ ਮੂਵੀ ਦਾ ਵਿਰੋਧ ਕੀਤਾ ਹੋਵੇ, ਕਿਆ ਉਹਨਾਂ ਨੂੰ ਪਤਾ ਨਹੀਂਗਾ?
ਹੂੰ
ਉਦਾਂ ਭਾਈਚਾਰੇ ਦੀ ਆਪਾਂ ਗੱਲ ਕਰਦੇ ਆਂ ਕਿ ਸਿੱਖ ਸਾਡੇ ਭਰਾ ਆ ਗਏ ਆ, ਕਿ ਅਸੀਂ ਹਿੰਦੂ ਸਿੱਖਾਂ 'ਚ ਪਾੜ ਨਹੀਂ ਪੈਣ ਦੇਣਾ।
ਹੂੰ ਹੂੰ
ਅੱਜ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ? ਐਮਰਜੈਂਸੀ ਬਾਈਕਾਟ ਕਰਨ ਦੀ ਸਹੀ ਸੱਚੇ ਪੰਜਾਬੀ ਹਿੰਦੂਆਂ ਨੇ ਗੱਲ ਕੀਤੀ? ਕਦੀ ਕਿਸੇ ਨੇ ਅਖੰਡ ਪੰਜਾਬ ਦੀ ਗੱਲ ਕੀਤੀ? ਕਿਸੇ ਨੇ ਕਿਹਾ ਕਿ ਤੁਹਾਡਾ ਪੈਂਹਠ ਛਿਆਹਠ ਦੇ ਵਿੱਚ ਪੰਜਾਬ ਦਾ ਸੂਬਾ ਵੱਢਤਾ ਗਿਆ, ਹਰਿਆਣਾ ਕੱਢਤਾ ਗਿਆ, ਹਿਮਾਚਲ ਕੱਢਤਾ ਗਿਆ?
ਹੂੰ ਹੂੰ ਹੂੰ
ਕਦੀ ਕਿਸੇ ਨੇ ਗੱਲ ਕੀਤੀ? ਸਭ ਮਸਤ ਗਿਆ।
ਸਭ ਕਹਿ ਰਹੇ ਬੀਜੇਪੀ ਬਹੁਤ ਵਧੀਆ ਪਾਰਟੀ ਹੈਗੀ ਹੈ, ਪਰ ਤੁਸੀਂ ਮੈਨੂੰ ਇਹ ਦੱਸੋ, ਅੱਜ ਕਿਸੇ ਨੇ ਐਮਰਜੈਂਸੀ ਕੀ ਦਿਖਾਣਾ ਚਾਹੁੰਦੇ ਆ, ਕੀ ਸਾਬਤ ਕਰਨਾ ਚਾਹੁੰਦਾ ਪੰਜਾਬ ਦਾ ਭਾਈਚਾਰਾ? ਇਹ ਸਾਬਤ ਕਰਨਾ ਚਾਹੁੰਦਾ ਕਿ ਐਮਰਜੈਂਸੀ ਮੂਵੀ ਸਹੀ ਹੈ, ਇਹਦੇ 'ਚ ਸਹੀ ਕਿਰਦਾਰ ਦਿਖਾ ਰਹੇ ਹੈ?
ਹੂੰ
ਯਾਨੀ ਕਿ ਤੁਸੀਂ ਫਿਰ ਚਾਹੁੰਦੇ ਹੋ ਕਿ ਤੁਹਾਡਾ ਇੱਥੇ ਆਪਸ ਦੇ ਵਿੱਚ ਖੂਨ ਖਰਾਬਾ ਹੋਵੇ। ਪਰ ਮੈਂ ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ
ਦਫੇੜ ਪਵੇ। ਹੂੰ
ਇਹ ਵਾਅਦਾ ਕਰਦੇ ਹਾਂ ਕਿ ਅਸੀਂ ਪੰਜਾਬ ਦੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਨਹੀਂ ਹੋਣ ਦੇਵਾਂਗੇ। ਅਸੀਂ ਇਸ ਮੂਵੀ ਦਾ ਡਟ ਕੇ ਵਿਰੋਧ ਕੀਤਾ ਤੇ ਮੈਂ ਵੀ ਹਿੰਦੂ ਭਾਈਚਾਰੇ ਨੂੰ ਤੇ ਪੰਜਾਬੀ ਹਿੰਦੂ ਭਾਈਚਾਰੇ ਨੂੰ ਅਪੀਲ ਕਰਦਾ ਕਿ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਸਰਕਾਰਾਂ ਦੀ, ਇਹਨਾਂ ਸਿਆਸੀ ਲੋਕਾਂ ਦੀਆਂ ਚਾਲਾਂ ਸਮਝੋ। ਇਹ ਉਹਨਾਂ ਨੇ ਸਿਰਫ ਔਰ ਸਿਰਫ ਇਲੈਕਸ਼ਨ ਜਿੱਤਣ ਕਰਕੇ ਇਹ ਪ੍ਰੋਪੋਗੰਡਾ ਵਰਤਿਆ। ਜੇਕਰ ਤੁਸੀਂ ਉਸ ਪ੍ਰੋਪੋਗੰਡੇ ਦੇ ਵਿੱਚ ਆ ਗਏ ਤੇ ਤੁਹਾਨੂੰ ਇਹ ਸਿਆਸੀ ਲੋਕ ਤੁਹਾਨੂੰ ਖੜਕਾ ਕੇ ਰੱਖ ਦੇਣਗੇ, ਤੇ ਇਹਨਾਂ ਤੋਂ ਬਚਣ ਦੀ ਲੋੜ ਹੈ ਤੇ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖੋ।
ਜੀ।
ਜਿਵੇਂ ਪਹਿਲਾਂ ਅਸੀਂ ਹੈਗੇ ਸੀ, ਸਾਰੀ ਦੁਨੀਆ ਆਨੰਦ ਮਾਣ ਰਹੀ ਹੈ, ਅਸੀਂ ਇੱਕ ਦੂਜੇ ਦੇ ਵਿਆਹਾਂ ਤੇ ਵੀ ਜਾਂਦੇ ਆ, ਅਸੀਂ ਪ੍ਰੋਗਰਾਮਾਂ ਤੇ ਵੀ ਜਾਂਦੇ ਆ, ਤੇ ਅਸੀਂ ਗਮੀ ਦੇ ਵਿੱਚ, ਅਸੀਂ ਖੁਸ਼ੀ ਦੇ ਵਿੱਚ ਹਰ ਜਗ੍ਹਾ ਤੇ ਪਹੁੰਚਦੇ ਹਾਂ।
ਜੀ। ਜੇ ਸੈਂਸਰ ਬੋਰਡ ਸਰਟੀਫਿਕੇਟ ਦਿੰਦਾ, ਫਿਲਮ ਰਿਲੀਜ਼ ਹੋਣ ਵੱਲ ਜਾਂਦੀ ਹੈ, ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ?
ਸਾਡਾ ਅਗਲਾ ਐਕਸ਼ਨ ਇਹ ਹੋਏਗਾ, ਅਸੀਂ ਉਸ ਸਿਨੇਮਿਆਂ ਨੂੰ ਕਹਿ ਦਿੱਤਾ ਹੋਇਆ ਕਿ ਜੇਕਰ ਪੰਜਾਬ ਦੇ ਵਿੱਚ ਫਿਲਮ ਰਿਲੀਜ਼ ਹੁੰਦੀ ਹੈ ਤੇ ਇਹਦੀ ਜ਼ਿੰਮੇਵਾਰ ਮੌਜੂਦਾ ਸਰਕਾਰ ਹੋਏਗੀ, ਇਹਦੇ ਜ਼ਿੰਮੇਵਾਰ ਪ੍ਰੋਡਕਸ਼ਨ ਕੰਪਨੀ ਦੀ ਹੋਏਗੀ, ਮੂਵੀ ਪ੍ਰੋਡਕਸ਼ਨ ਹੋਏਗੀ, ਇਹਦੀ ਸਟਾਰ ਕਾਸਟ ਹੋਏਗੀ। kangana ranaut ਮੈਂਬਰ ਪਾਰਲੀਮੈਂਟ, ਉੱਥੇ ਸਪੀਕਰ ਨੂੰ ਮਤਾ ਪਾਣਾ ਚਾਹੀਦਾ। ਸਾਰੇ ਮੈਂਬਰ ਪਾਰਲੀਮੈਂਟ ਦੇਸ਼ ਦੇ ਵਿੱਚ ਇੰਨੇ ਮੈਂਬਰ ਪਾਰਲੀਮੈਂਟ ਹੈਗੇ ਆ, ਉਹ ਦੇਸ਼ ਦੇ ਵਿੱਚ ਉੱਥੇ ਉੱਥੇ ਮਤਾ ਨਹੀਂ ਪਾ ਸਕਦੇ ਸੀ ਇਹਦੇ ਖਿਲਾਫ?
ਹੂੰ
ਕਿਆ ਮਤਾ ਨਹੀਂ ਪੈਂਦਾ? ਸਪੀਕਰ ਨੂੰ ਲਿਖ ਕੇ ਦਿੰਦੇ ਜੀ ਕਿ ਹਾਂਜੀ, ਕਿ ਉੱਥੇ ਇਹ ਇਹ ਖਾਸ ਕਰਕੇ ਮਿਨੋਰਿਟੀਜ਼ ਨੂੰ ਟਾਰਗੇਟ ਕਰ ਰਹੀ ਆ, ਕਿਸ ਕਰਕੇ ਜਿਹੜੀ ਮਿਨੋਰਿਟੀਜ਼ ਨੇ ਸਭ ਤੋਂ ਵੱਧ ਬਲੀਦਾਨ ਦਿੱਤਾ ਹੋਵੇ ਦੇਸ਼ ਦੀ ਆਜ਼ਾਦੀ ਵਾਸਤੇ, ਅੱਜ ਉਹ ਭੁੱਲ ਚੁੱਕੀ ਹੋਈ ਹੈ।
ਹੂੰ ਜੀ।
ਐਵੇਂ ਮਤਲਬ ਕਿ ਗੱਲਾਂ ਕਰੀ ਜਾਣੀਆਂ ਤੇ ਬੇਤੁਕੇ ਬਿਆਨ ਦੇਈ ਜਾਣੇ, ਇਹ ਕੋਈ ਅੱਛੀ ਗੱਲ ਨਹੀਂ ਹੈਗੀ।
ਕਿਵੇਂ ਦੇਖਦੇ ਹੋ kangana ranaut ਵਾਰ-ਵਾਰ ਪੰਜਾਬੀਆਂ ਨੂੰ ਉਕਸਾਉਂਦੀ ਹੈ? ਕਿਸਾਨ ਅੰਦੋਲਨ ਹੋ ਗਿਆ, ਉਸ ਤੋਂ ਬਾਅਦ diljit ਹੋ ਗਿਆ, ਉਸ ਤੋਂ ਬਾਅਦ ਗਾਇਕ ਸ਼ੁਭ ਹੋ ਗਏ, ਉਸ ਤੋਂ ਬਾਅਦ ਵੀ kangana ranaut ਦੇ ਜਦੋਂ ਚਪੇੜ ਵੱਜਦੀ ਹੈ ਇੱਕ ਪੰਜਾਬ ਦੀ ਫੌਜਨ ਵੱਲੋਂ, ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਪੰਜਾਬ ਵਿੱਚ ਉਗਰਵਾਦ ਫੈਲਿਆ ਹੋਇਆ ਤੇ ਇਹਨੂੰ ਠੱਲ ਪਾਣੀ ਚਾਹੀਦੀ ਹੈ।
ਉਹ ਵਿੱਚੋਂ ਦੇ ਦੇਖੋ ਦੇਖੋ ਸਾਡਾ ਸੂਬਾ ਹੈਗਾ ਨਾ, ਉਹ ਪ੍ਰੋਬਲਮ ਤੇ ਹੈਗੀ ਆ, ਹੈ ਤੇ ਸਾਡੀ ਆਪਣੀ ਪੰਜਾਬ ਦਾ ਸੂਬਾ ਹੈਗਾ, ਹਿਮਾਚਲ ਤੇ ਪੰਜਾਬ ਚੋਂ ਨਿਕਲਿਆ।
ਜੀ।
ਹੁਣ ਹਿਮਾਚਲ ਪੰਜਾਬ ਚੋਂ ਨਿਕਲਿਆ, ਅਸੀਂ ਵੀ ਤੇ ਆਪਣੇ ਹਿਮਾਚਲ ਦੀ ਮੰਗ ਕਰਾਂਗੇ, ਅਸੀਂ ਆਪਣੇ ਹਰਿਆਣੇ ਦੀ ਮੰਗ ਕਰਾਂਗੇ।
ਹੂੰ
ਉਹਨੂੰ ਇਹ ਹੈਗਾ ਕਿ ਜੇਕਰ ਇਹ ਲੋਕ ਪੰਜਾਬ ਦੇ ਲੋਕ ਸਿਰ ਕੱਢਵੇਂ ਲੋਕ ਹੈਗੇ ਆ, ਕਿ ਜੇਕਰ ਸਭ ਸਾਰਿਆਂ ਨੂੰ ਪਤਾ ਸੀ, ਇਹ ਕਾਂਗਰਸ ਸਰਕਾਰ ਨੂੰ ਵੀ ਪਤਾ ਸੀ ਕਿ ਜੇਕਰ ਪੰਜਾਬ ਦਾ ਸੂਬਾ ਛੋਟਾ ਨਾ ਕੀਤਾ ਤੇ ਪੂਰਾ ਪੰਜਾਬ ਦੇਸ਼ ਦੇ ਉੱਤੇ ਰਾਜ ਕਰੇਗਾ।
ਜੀ।
ਇਹ ਬਸ ਇਹ ਹੈਗਾ ਕਿ ਤੁਹਾਡੇ ਪੰਜਾਬ ਦੇ ਵਿੱਚ kangana ranaut ਇਹ ਚਾਹੁੰਦੀ ਹੈ ਕਿ ਰਾਸ਼ਟਰਪਤੀ ਸ਼ਾਸਨ ਲਾਗੂ ਕਰਾਤਾ ਜਾਵੇ। ਕਿੰਨੀ ਸ਼ਾਂਤੀ ਨਾਲ ਬੈਠੇ ਆ ਇੱਥੇ, ਜਿਹੜੇ ਕੁਝ ਸਰਵੇ ਕਰੇ, ਯੂਐਨਓ ਸਰਵੇ ਕਰੇ ਇੱਥੇ ਆ ਕੇ ਕਿ ਪੰਜਾਬ ਦੇ ਵਿੱਚ ਕਿੰਨੀ ਕੁ ਅਸ਼ਾਂਤੀ ਗੀ। ਕਿਤੇ ਕੋਈ ਅਸ਼ਾਂਤੀ ਨਹੀਂ ਗੀ, ਹਿੰਦੂ ਸਿੱਖ ਭਾਈਚਾਰੇ 'ਚ ਕੋਈ ਅਸ਼ਾਂਤੀ ਨਹੀਂ ਗੀ। ਅਸ਼ਾਂਤੀ ਫੈਲਾਈ ਹੋਈ ਇਹਨਾਂ ਦੀ ਕੀ ਹੈ, ਹੋਰ ਕਿਸੇ ਦੀ ਨਹੀਂ ਗੀ। ਇਹਨਾਂ ਨੇ ਹੁਣ ਮਾਹੌਲ ਗਰਮ ਕਰਨਾ ਸੀ, ਪਰ ਤੁਸੀਂ ਦੇਖੋ ਕੁਦਰਤ ਵੀ ਬੈਠੀ ਹੋਈ ਹੈ, ਨੇਚਰ ਹੈਗੀ ਹੈ, ਤੇ ਜਦੋਂ ਨੇਚਰ ਬੈਠੀ ਹੁੰਦੀ ਹੈ ਤੇ ਫਿਰ ਉਹ ਕਹਿੰਦੇ ਨਾ, ਸ਼ੰਕਰ ਆਚਰਜ ਤਪ ਕੀਨੋ, ਕਾਮ ਅਰੁ ਕ੍ਰੋਧ ਜੀਤੀ ਸਭ ਲੀਨੋ, ਨਿਸ਼ ਦਿਨ ਧਿਆਨ ਧਰੋ ਸ਼ੰਕਰ ਕੋ, ਕਾਹੋ ਕਾਲ ਨਹੀਂ ਸੁਮਰੋ ਤੁਮਕੋ, ਸ਼ਕਤੀ ਰੂਪ ਕੋ ਮਰਮ ਨਾ ਪਾਇਓ, ਸ਼ਕਤੀ ਗਈ ਤਬ ਮਨ ਪਛਤਾਇਓ।
ਹੂੰ
ਜਿਹੜੇ ਸ਼ੰਕਰਾਚਾਰਿਆ ਹੈਗੇ ਸੀ ਨਾ, ਉਹਨਾਂ ਨੇ ਕਾਮ ਕ੍ਰੋਧ ਸਭ ਜਿੱਤ ਲਿਆ ਸੀ, ਪਰ ਜਦੋਂ ਸ਼ਕਤੀ ਨੂੰ ਭੁੱਲ ਗਏ ਸੀ ਨਾ ਤੇ ਉਹ ਸ਼ਕਤੀਹੀਨ ਹੋ ਗਏ ਸੀ। ਇਹ ਲੋਕ ਸ਼ਕਤੀ ਨੂੰ ਭੁੱਲ ਚੁੱਕੇ ਹੋਏ ਆ, ਤੇ ਜਦੋਂ ਸ਼ਕਤੀ ਨੂੰ ਭੁੱਲ ਜਾਂਦਾ ਇਨਸਾਨ, ਫਿਰ ਉਹ ਉਹ ਨੇਚਰ ਕੁਦਰਤ ਆਪਣੇ ਆਪ ਹੀ, ਜਦੋਂ ਅਹੰਕਾਰ ਚੜ ਜਾਂਦਾ ਸਿਰ ਦੇ ਉੱਤੇ, ਉਹ ਅਹੰਕਾਰ ਫਿਰ ਕੁਦਰਤ ਲਾਹ ਵੀ ਦਿੰਦੀ ਹੁੰਦੀ ਹੈ।
ਜੀ।
ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਅਸੀਂ ਅਜਿਹਾ ਕੁਝ ਨਹੀਂ ਹੋਣ ਦੇਵਾਂਗੇ, ਤੁਹਾਡੇ ਨਾਲ ਵਾਅਦਾ ਰਿਹਾ। ਬਾਕੀ kangana ranaut ਨੂੰ ਕਹੋ ਤੁਸੀਂ ਹੋਰ ਥੋੜਾ ਜਿਹਾ ਜ਼ੋਰ ਲਾ ਲਓ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ, ਪਰ ਉਹਨਾਂ ਤੋਂ ਹੋਣਾ ਨਹੀਂ। ਇਹ ਮਨਸੂਬਿਆਂ ਦੇ ਵਿੱਚ ਕੁਦਰਤ ਨਹੀਂ ਕਾਮਯਾਬ ਹੋਣ ਦਿੰਦੀ, ਕੁਦਰਤ ਬਹੁਤ ਵਿਸ਼ਾਲ ਹੈਗੀ ਆ।
ਜੀ। ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
thank you ਜੀ, ਸਤਿ ਸ਼੍ਰੀ ਅਕਾਲ ਜੀ।